ਯੂਨੀਅਨ ਜਿੰਦਾਬਾਦ! ਈ-ਰਿਕਸ਼ਾ ਚਾਲਕ ਜਿੰਦਾਬਾਦ! ਈ-ਰਿਕਸ਼ਾ ਚਾਲਕ ਜਿੰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਨਵੇਂ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਡੀਸੀ ਕਮਿਸ਼ਨਰ, हमारी मांगें पूरी करो, पूरी करो, पूरी करो। ਡੀਸੀ ਕਮਿਸ਼ਨਰ, हमारे मांगें पूरी करो, पूरी करो, पूरी करो। ਧੱਕੇਸ਼ਾਹੀ, ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ।
ਮੇਰਾ ਨਾਮ ਰਣਜੀਤ ਸਿੰਘ ਹੈ, ਰਿਕਸ਼ਾ ਚਾਲਕ ਜੀ। ਮੈਂ ਰਿਕਸ਼ਾ ਚਾਲਕਾਂ ਦਾ ਅਗਵਾਈ ਕਰ ਰਿਹਾ ਜੀ। ਅੱਜ ਇਹ ਦੋ ਵਾਰ ਪਹਿਲੇ ਮੀਟਿੰਗ ਕੀਤੀ ਜੀ, ਇਹ ਤੀਜੀ ਮੀਟਿੰਗ ਆ। ਔਰ ਪਿਛਲੇ 11 ਤਰੀਕ ਨੂੰ ਅਸੀਂ ਮੰਗ ਪੱਤਰ ਦੇ ਕੇ ਆਏ ਜੀ ਕਮਿਸ਼ਨਰ ਸਾਹਿਬ ਨੂੰ ਔਰ ਡੀਸੀ ਸਾਹਿਬ ਨੂੰ, ਪਰ ਉਹਦਾ ਜਵਾਬ ਹਾਲੇ ਤੱਕ ਸਾਨੂੰ ਨਹੀਂ ਮਿਲਿਆ ਜੀ। ਈ-ਰਿਕਸ਼ਾ ਚਾਲਕਾਂ ਵੱਲੋਂ ਜੀ ਅਸੀਂ ਮੰਗ ਪੱਤਰ ਰੱਖਿਆ ਹੋਇਆ ਸੀਗਾ, ਮੰਗ ਰੱਖਿਆ ਸੀਗਾ ਪ੍ਰਸ਼ਾਸਨ ਦੇ ਮੂਹਰੇ, ਸਰਕਾਰ ਦੇ ਮੂਹਰੇ। ਤੇ ਪਹਿਲਾਂ ਤਾਂ ਫਾਈਨੈਂਸਰ ਨੇ ਸਾਡੇ ਨਾਲ ਧੋਖਾ ਕੀਤਾ। ਧੋਖਾ ਇਸ ਤਰ੍ਹਾਂ ਹੋਇਆ ਜੀ, ਉਹਨਾਂ ਨੇ ਕਿਹਾ ਜੀ ਲੈ ਜਾਓ ਈ-ਰਿਕਸ਼ਾ, ਕਾਗਜ਼ ਪੱਤਰ ਦੀ ਲੋੜ ਨਹੀਂ, ਲਾਇਸੈਂਸ ਦੀ ਲੋੜ ਨਹੀਂ। ਜਦ ਅੱਜ ਸਾਰੀਆਂ ਗੱਡੀਆਂ ਰੋਡ ਤੇ ਆ ਗਿਆ ਬਾਬਾ, ਤਾਂ ਹੁਣ ਇਹਨਾਂ ਨੂੰ ਕਾਗਜ਼ ਵੀ ਚੇਤੇ ਆ ਗਏ ਜੀ, ਆਰਸੀ ਵੀ, ਲਾਇਸੈਂਸ ਵੀ। ਹੁਣ ਇਹ ਕਹਿ ਰਹੇ ਆਰਸੀ ਬਣਾਓ, ਲਾਇਸੈਂਸ ਬਣਾਓ। ਅਸੀਂ ਕਹਿੰਦੇ ਆ ਕਿ ਪਹਿਲਾਂ ਹੀ ਕਿਉਂ ਨਾ ਤੁਸੀਂ ਆਰਸੀ ਬਣਾ, ਪਹਿਲਾਂ ਹੀ ਤੁਸੀਂ ਆਰਸੀ ਬਣਾ ਕੇ ਦਿੰਦੇ, ਜਾਂ ਪਹਿਲਾਂ ਹੀ ਤੁਸੀਂ ਪੁੱਛਦੇ, ਪਹਿਲਾਂ ਹੀ ਤੁਸੀਂ ਪੁੱਛਦੇ ਕਿ ਭਾਈ ਤੁਹਾਡੇ ਕੋਲ ਲਾਇਸੈਂਸ ਹੈ ਜਾਂ ਨਹੀਂ। ਉਦੋਂ ਤਾਂ ਤੁਸੀਂ ਪੁੱਛੇ ਨਹੀਂ, ਉਦੋਂ ਤੋਂ ਬਾਅਦ ਗੱਡੀ ਵੇਚੀ ਗਈ 5000 ਦੇ ਕੇ, 10,000 ਲੈ ਕੇ। ਤੇ ਪ੍ਰਸ਼ਾਸਨ ਤੋਂ ਅੱਗੇ, ਸਰਕਾਰ ਦੇ ਅੱਗੇ ਮੂਹਰੇ ਸਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਨਾਲ ਧੱਕਾ ਨਾ ਕਰੋ, ਸਾਨੂੰ ਰੋਜੀ ਰੋਟੀ ਕਮਾ ਖਾ ਲੈਣ ਦਿਓ, ਮਿਹਨਤ ਕਰ ਲੈਣ ਦਿਓ, ਕਿਉਂ ਅਸੀਂ ਗਰੀਬ ਕਸ਼, ਮਿਹਨਤ ਕਸ਼ ਬੰਦੇ ਆ, ਠੀਕ ਹੈ। ਹੁਣ ਇਸ ਟਾਈਮ ਹਾਲਾਤ ਇੰਨਾ ਬੁਰਾ ਹਾਲ ਹੋਇਆ ਜੀ, 500 ਰੁਪਏ ਵੀ ਬਣਾਉਣਾ ਮੁਸ਼ਕਲ ਆ। ਤੇ ਦੱਸੋ ਹੁਣ ਟੈਕਸ ਕਿੱਥੋਂ ਦਈਏ, ਆਰਸੀ ਕਿੱਥੋਂ ਬਣਾਈਏ? ਜਦੋਂ ਆਰਸੀ ਬਣਾਉਣ ਜਾਈਏ, 8000, 10,000, 15,000 ਇਸ ਤਰ੍ਹਾਂ ਦਲਾਲ ਮੰਗ ਰਿਹਾ ਜੀ, ਲੁੱਟ ਰਿਹਾ ਸਾਨੂੰ। ਤਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਇਹੀ ਕਰਾਂਗਾ ਕਿ ਜਿੱਦਾਂ ਜਲੰਧਰ, ਅੰਮ੍ਰਿਤਸਰ 'ਚ ਜੋ ਸਟਿੱਕਰ ਵਾਲਾ ਰੂਲ ਆ, ਉਹ ਰੂਲ ਲਾਗੂ ਕਰਨ ਜਾਂ ਨਗਰ ਨਿਗਮ ਵਾਲੇ ਪਲੇਟਾਂ ਲਵਾ ਜਾਣ। ਇੰਨੀ ਮਹਿੰਗੀ ਆਰਸੀ ਅਸੀਂ ਨਹੀਂ ਬਣਾ ਸਕਦੇ ਆ, ਨਾ ਲਾਇਸੈਂਸ ਬਣਵਾ ਸਕਦੇ ਇੰਨੀ ਹੈਵੀ। ਕਿਉਂ ਸਾਡੇ ਕੋਲ, ਅਸੀਂ ਅਨਪੜ੍ਹ ਗਵਾਰ ਹੈ ਜੀ, ਅਸੀਂ ਪੜ੍ਹੇ ਲਿਖੇ ਨਹੀਂ ਆ, ਸਾਡੇ ਕੋਲ ਸਰਟੀਫਿਕੇਟ ਨਹੀਂ ਆ 10ਵੀਂ ਦਾ, ਨਾ ਸਾਡੇ ਕੋਲ ਇੰਨੀ ਪ੍ਰੂਫ ਹੈ ਜੀ, ਨਾ ਸਾਡੇ ਕੋਲ ਇੰਨੇ ਪੈਸੇ ਆ। ਇਸ ਕਰਕੇ ਪ੍ਰਸ਼ਾਸਨ ਅੱਗੇ ਮੰਗ ਆ ਕਿ ਦੁਬਾਰਾ ਇਸ ਗੱਲ ਤੇ ਗੌਰ ਕਰਨ, ਧਿਆਨ ਦੇਣ ਔਰ ਇਹ ਕਾਨੂੰਨ ਜਿਹੜਾ ਨਵੇਂ ਥੋਪੇ ਸਾਡੇ ਈ-ਰਿਕਸ਼ਾ ਚਾਲਕਾਂ ਤੇ, ਇਹ ਕਾਨੂੰਨ ਵਾਪਸ ਲੈਣ। ਇਹ ਕਾਨੂੰਨ ਸਾਨੂੰ ਮਨਜ਼ੂਰ ਨਹੀਂ ਆ। ਅਸੀਂ ਕਾਨੂੰਨ ਮੰਨਣ ਨੂੰ ਤਿਆਰ ਆ। ਜਦ ਤੁਸੀਂ ਕਹਿੰਦੇ ਈ-ਰਿਕਸ਼ਾ ਤੇ ਈ-ਰਿਕਸ਼ਾ ਵਾਲੇ ਕਾਗਜ਼ ਬਣਾ ਕੇ ਦਿਓ, ਤੁਸੀਂ ਟਰੱਕ ਵਾਲੇ ਕਿਉਂ ਕਾਗਜ਼ ਬਣਾ ਰਿਹਾ? ਇਹ ਕੋਈ 10 ਟਾਇਰਾਂ ਥੋੜ੍ਹੇ ਆ ਜਾਂ ਟਰੱਕ ਥੋੜ੍ਹੇ ਆ, ਰਿਕਸ਼ਾ। ਜੇ ਰਿਕਸ਼ਾ ਹੈ ਤੇ ਰਿਕਸ਼ਾ ਵਾਲੇ ਕਾਗਜ਼ ਬਣਾ ਕੇ ਦਿਓ, ਅਸੀਂ ਬਣਾਉਣ ਨੂੰ ਤਿਆਰ ਆ। ਅਸੀਂ, ਤੁਸੀਂ ਕਿਹਾ ਵਰਦੀ ਪਾਉਣ ਨੂੰ, ਅਸੀਂ ਵਰਦੀ ਪਾ ਲਿਆ। ਤੁਸੀਂ ਕਿਹਾ ਪ੍ਰੂਫ ਲਿਖਾ ਲਓ, ਪ੍ਰੂਫ ਲਿਖਾ ਲਿਆ। ਤੁਹਾਡੀ ਸਾਰੀ ਗੱਲ ਮੰਨਣ, ਸਾਡੀ ਦੋ ਗੱਲ ਮੰਨ ਲਓ ਸਾਨੂੰ ਦੋ। ਇੱਕ ਪਹਿਲੀ ਗੱਲ ਤੇ ਆਰਸੀ ਜਿਹੜੀ ਆ ਛੋਟੀ ਬਣਾ ਦਿਓ ਕੋਈ ਜ਼ਿਲ੍ਹਾ ਲੈਵਲ ਤੇ, ਅਸੀਂ ਬਣਾਉਣ ਨੂੰ ਤਿਆਰ ਆ। ਜਿਹੜੀ ਲਾਇਸੈਂਸ ਹੈ ਉਹ ਵੀ ਸਾਨੂੰ ਕੋਈ ਜ਼ਿਲ੍ਹਾ ਲੈਵਲ ਤੇ ਬਣਾਇਆ ਜਾਵੇ।
ਜੇ ਮੰਗਾਂ ਨਹੀਂ ਮੰਨੀਆਂ ਗਈਆਂ, ਕੀ ਕਰੋਗੇ?
ਜੇ ਨਹੀਂ ਮੰਨਣਗੇ ਤੇ ਇਲੈਕਸ਼ਨ ਸਿਰ ਤੇ ਹੈ ਜੀ, ਨਾ ਸਪੋਰਟ ਕਰਾਂਗਾ, ਨਾ ਵੋਟ ਪਾਵਾਂਗਾ। ਸਾਰੇ ਰਿਕਸ਼ਾ ਚਾਲਕ ਮੇਰਾ ਭਰਾ ਸੁਣ ਰਿਹਾ, ਲੀਡਰਾਂ ਨੂੰ ਇੱਕ ਇੱਕ ਵੋਟ ਵੀ ਕੀਮਤੀ ਹੈ। ਨਾ ਹੀ ਸਪੋਰਟ ਕਰਾਂਗਾ, ਨਾ ਵੋਟ ਪਾਵਾਂਗਾ। ਰਹਿ ਗਈ ਗੱਲ, ਪਤਾ ਕੀ ਵੀਰੇ, ਧਰਨਾ ਲਾਵਾਂਗਾ, ਇਹਨਾਂ ਨੇ ਡਾਂਗਾਂ ਮਾਰਨਾ, ਸਾਨੂੰ ਪਤਾ।
ਸਾਨੂੰ ਚੱਕ ਅੰਦਰ ਕਰ ਦੇਣਾ। ਤੇ ਇਸ ਕਰਕੇ ਅਸੀਂ ਉਹ ਗਲਤ ਕੰਮ ਤੇ ਨਹੀਂ ਕਰਾਂਗਾ, ਪਰ ਸਾਡੀ ਪਾਵਰ ਮੇਨ ਪਤਾ ਕੀ ਹੈ? ਵੋਟ ਔਰ ਸਪੋਰਟ। ਜੇ ਸਾਨੂੰ ਇਨਸਾਫ ਨਹੀਂ ਮਿਲਿਆ, ਜੇ ਸਰਕਾਰ ਸਾਡੀ ਗੱਲ ਨਹੀਂ ਮੰਨੀ ਹੈ, ਤਾਂ ਅਸੀਂ ਇਹਨਾਂ ਨੂੰ ਨਾ ਵੋਟ ਪਾਵਾਂਗਾ, ਨਾ ਸਪੋਰਟ ਕਰਾਂਗਾ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਇਹ ਸਾਡੇ ਦੋ ਮੰਗ ਮੰਨੀ ਜਾਵੇ, ਫਿਰ ਤਾਂ ਅਸੀਂ ਉਹਨਾਂ ਦੇ ਨਾਲ ਹਾਂ। ਜੇ ਸਾਡੀ ਮੰਗ ਨਹੀਂ ਮੰਨੇਗਾ ਤੇ ਸਾਡੇ ਰਿਕਸ਼ਾ ਚਾਲਕ ਅਸੀਂ ਪੂਰੀ ਲੁਧਿਆਣਾ ਪ੍ਰਚਾਰ ਕਰਾਂਗਾ, ਪੋਸਟਰ ਵੰਡਾਂਗਾ ਕਿ ਇਹਨਾਂ ਨੂੰ ਇਲੈਕਸ਼ਨ ਦੀ ਬਾਈਕਾਟ ਕਰਾਂਗੇ।
ਦੇਖੋ ਜੀ, ਇਹਨਾਂ ਦੀਆਂ ਮੰਗਾਂ ਬਿਲਕੁਲ ਜਾਇਜ਼ ਆ। ਔਰ ਪਹਿਲਾਂ ਆਪਾਂ ਪੁਰਾਣੇ ਟਾਈਮ 'ਚ ਦੇਖੀ ਤੇ ਕਾਰਪੋਰੇਸ਼ਨ ਨੇ ਇੱਕ ਸਾਈਕਲ ਤੇ ਇੱਕ ਲੋਗੋ ਲਾਉਂਦੀ ਹੁੰਦੀ ਸੀਗੀ ਤੇ ਉਹਦੇ ਨਾਲ ਕਾਰਪੋਰੇਸ਼ਨ ਨੰਬਰ ਲੱਗਦਾ ਜੀ ਉਸ ਸਾਈਕਲ ਦਾ। ਪੁਰਾਣੇ ਟਾਈਮ 'ਚ ਦੇਖੀ ਆਪਾਂ ਕਾਰਪੋਰੇਸ਼ਨ ਨੂੰ ਡੀਸੀ ਮੈਡਮ ਕਹਿ ਕੇ ਇਹਨਾਂ ਦਾ ਕਾਰਪੋਰੇਸ਼ਨ ਦੇ ਵਿੱਚੋਂ ਇੱਕ ਨੰਬਰ ਦਾ ਜਾਰੀ ਹੋ ਸਕਦਾ ਇਹਨਾਂ ਦਾ, ਉਸ ਤਰ੍ਹਾਂ ਕੋਈ ਕੰਮ ਵੀ ਹੋ ਸਕਦਾ ਵਾ। ਪਰ ਇਹਨਾਂ ਦੇ ਜਿਹੜੇ ਜਿਹੜੇ ਆਰਸੀ ਆ ਜਿਹੜੀ ਕਹਿ ਰਹੇ ਆ, ਉਹ ਏਜੰਟਾਂ ਦੇ ਨਾਲ ਪਹਿਲਾਂ ਤਾਂ 20-20 ਹਜ਼ਾਰ, 22-22 ਹਜ਼ਾਰ ਰੁਪਇਆ ਕਿਹਾ ਗਿਆ, ਪਰ ਹੁਣ ਉਹ 6-6 ਹਜ਼ਾਰ, 7 ਹਜ਼ਾਰ ਆ ਗਏ ਆ। ਪਰ ਪ੍ਰਸ਼ਾਸਨ ਨੂੰ ਇਹੀ ਬੇਨਤੀ ਆ ਕਿ ਇਹਨਾਂ ਦੀ ਜਿਹੜੀ ਆਰਸੀਆਂ ਜੋ ਵੀ ਆ, ਆਪਣੇ ਤਰੀਕੇ ਨਾਲ ਇਹਨਾਂ ਨੂੰ ਇਸ਼ੂ ਕੀਤੇ ਜਾਣ। ਇਹਨਾਂ ਦੀ ਮੇਨ ਇਹੀ ਮੰਗ ਆ। ਪਰ ਇਹਨਾਂ ਦੇ ਵਿਚਾਰਿਆਂ ਨਾਲ ਦੇਖੋ, ਇਹ ਮਜ਼ਦੂਰ ਨੇ, ਠੀਕ ਆ, ਔਰ ਉਹ ਸਾਰੇ ਵਿਚਾਰੇ ਡੇਲੀ ਕਮਾਉਣ ਵਾਲੇ, ਡੇਲੀ ਖਾਣ ਵਾਲੇ ਵਿਚਾਰੇ ਨੇ। ਇਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਸਰਕਾਰ ਨੂੰ। ਇਹੀ ਸਾਰਿਆਂ ਨੂੰ ਬੇਨਤੀ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਇੱਕ ਤਾਂ ਪ੍ਰਸ਼ਾਸਨ ਤੋਂ ਸਰ ਇੱਕ ਮੰਗ ਇਹ ਵੀ ਆ ਕਿ ਉਹ ਇਹ ਨਾ ਫਾਈਨੈਂਸਰਾਂ ਨਾਲ ਮੀਟਿੰਗ ਕਰਦੇ ਜੀ, ਪਰ ਸਾਡੇ ਇਹ ਰਿਕਸ਼ਾ ਚਾਲਕਾਂ ਨਾਲ ਕਿਉਂ ਨਾ ਮੀਟਿੰਗ ਕਰਦੇ? ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਜਿੰਨੇ ਵੀ ਸਰਕਾਰੀ ਹੋਵੇ ਜਾਂ ਕੋਈ ਵੀ ਹੋਵੇ, ਉਹ ਸਾਡੇ ਰਿਕਸ਼ਾ ਚਾਲਕਾਂ ਨਾਲ ਮੀਟਿੰਗ ਕਰਕੇ ਸਾਡਾ ਮਸਲਾ ਹੱਲ ਕਰਾਉਣ। ਸਾਡੀ ਇਹ ਮੰਗ ਹੈ ਜੀ।
ਤੁਸੀਂ ਇਕੱਠੇ ਹੋ ਕੇ ਕਿਉਂ ਨਹੀਂ ਜਾਂਦੇ?
ਇਕੱਠੇ ਹੋ ਕੇ ਮਸਲਾ ਇਕੱਠੇ ਹੋਣ ਹੀ ਨਹੀਂ ਦੇ ਰਹੇ ਜੀ, ਸਾਨੂੰ ਇਕੱਠੇ ਹੋਣੇ ਨੇ ਦੋ ਫਾੜ ਕਰ ਰੱਖਿਆ। ਹਾਂ, ਅਸੀਂ
ਸਾਡੇ ਵੱਲੋਂ ਤਾਂ ਜੀ ਇਹ ਗੱਲ ਹੈ, ਇਸ ਟਾਈਮ ਸਾਡੇ ਏਰੀਆ ਦਾ ਕੋਈ ਵੀ ਜਿਹੜਾ ਐਮਐਲਏ ਆ, ਕਦੇ ਆਟੋ ਚਾਲਕਾਂ ਦੇ ਵਿਚਕਾਰ ਆਇਆ, ਪੁੱਛਿਆ ਉਹਨੇ ਕੀ ਦੁੱਖ ਤਕਲੀਫਾਂ ਆ? ਜਦੋਂ ਕੇਜਰੀਵਾਲ ਆਇਆ ਸੀ ਤਾਂ ਆਟੋ ਦੇ ਵਾਲੇ ਦੇ ਘਰੇ ਹੀ ਰੋਟੀ ਖਾਧੀ ਉਹਨੇ, ਆਟੋ ਵਾਲੇ ਦੇ ਨਾਲ ਹੀ ਜਾ ਕੇ ਉਹਨੇ ਪਰਚਾ ਭਰਿਆ ਸੀਗਾ। ਹੁਣ ਆਟੋ ਵਾਲੇ ਭੁੱਲ ਗਏ? ਕੀ ਗੱਲ, ਹੁਣ ਆਟੋ ਵਾਲੇ ਯਾਦ ਨਹੀਂ?
ਹੁਣ ਕਿਉਂ ਨਹੀਂ ਯਾਦ ਆਇਆ? ਹੁਣ ਕਿਉਂ ਨਹੀਂ ਚੇਤੇ ਆਇਆ?
ਮੇਰਾ ਨਾਮ ਹੈਗਾ ਸੌਰਵ ਮਲਹੋਤਰਾ ਜੀ। ਠੀਕ ਹੈ ਜੀ, ਮੈਂ ਬਸਤੀ ਚੌਕ ਦਾ ਰਹਿਣ ਵਾਲਾ ਜੀ। ਠੀਕ ਹੈ ਜੀ, ਵੋਟ ਲੈਣ ਨੂੰ ਹਰ ਮੰਤਰੀ, ਹਰ ਲੀਡਰ ਹੱਥ ਜੋੜ ਕੇ ਖੜਦਾ, ਸਾਡੇ ਨਾਲ ਕਿਹੜਾ ਖੜਿਆ ਆ ਕੇ ਦੱਸ ਦੋ।
ਪਰ ਤੁਹਾਡੀ ਵੀ ਯੂਨੀਅਨ ਇੱਕ ਤਾਂ ਨਹੀਂ ਹੈਗੀ।
ਸਾਡੀ ਇੱਕ ਨਹੀਂ ਹੈਗੀ,
ਤੁਹਾਡੀ
ਸਾਡੀ ਯੂਨੀਅਨ ਹੈਗੀ ਇੱਕ ਜੀ, ਹੈਗੀ ਆ।
ਅਸੀਂ ਕਹਿੰਦੇ ਸਾਡੀ ਯੂਨੀਅਨ ਬਣਾਓ, ਸਾਡੀ ਯੂਨੀਅਨ ਬਣਾਓ, ਕਿਉਂ ਨਹੀਂ ਬਣਾਉਂਦੇ?
ਸਾਡੀ ਯੂਨੀਅਨ ਹੈਗੀ ਇੱਕ ਤਾਂ।
ਬਾਕੀ ਨਹੀਂ ਯੂਨੀਅਨ ਇਕੱਠੀ ਹੁੰਦੀ ਤਾਂ ਫਿਰ ਸਰਕਾਰ ਨੂੰ
ਹੁਣ ਅੱਜ ਸਾਨੂੰ ਜੇ ਗੱਡੀਆਂ ਵੇਚੀਆਂ ਹੈਗੀਆਂ, ਸਾਨੂੰ ਕਾਗਜ਼ ਪੱਤਰ ਬਾਰੇ ਨਹੀਂ ਅਗਰ ਕੋਈ ਦੱਸਿਆ ਹੈਗਾ, ਠੀਕ ਹੈ ਨਾ, ਤੇ ਉਹ ਹੁਣ ਅੱਜ ਮਤਲਬ ਕਿ ਕਾਗਜ਼ਾਂ ਦਾ ਪੰਗਾ ਪਾ ਰਹੇ।
ਉਦੋਂ ਤੁਹਾਨੂੰ ਦੱਸਿਆ ਨਹੀਂ ਸੀਗਾ।
ਜੇ ਅਗਰ ਸਾਡੀ ਗੱਡੀਆਂ 20-20 ਹਜ਼ਾਰ ਦੀ ਲੈ ਕੇ ਦੇ ਰਹੇ ਤਾਂ ਫਿਰ ਜਿਹੜੇ ਲੀਡਰ ਖੜੇ ਆ ਉਹ ਆ ਕੇ ਦੇ ਜਾਣ ਸਾਨੂੰ, ਗੱਡੀਆਂ ਲੈ ਕੇ ਦੇ ਦੇਵੇ।
ਇਹਦਾ ਸਾਡੇ ਇਹਦਾ
ਪਰ ਕਈ ਡੀਲਰ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਕੈਂਪ ਲਾਇਆ ਜਾਏਗਾ ਆਰਸੀ ਬਣਾਉਣ ਦਾ।
ਤੇ ਦੱਸੋ
ਕੁਛ ਵੀ ਨਹੀਂ ਲਾਇਆ ਜੀ ਕੋਈ ਕੈਂਪ ਲੱਗਿਆ ਜੀ।
ਕਦੋਂ ਲੱਗੂਗਾ? ਨਹੀਂ, ਉਹਨਾਂ ਨੂੰ ਪੁੱਛੋ ਕਦੋਂ ਲਾਊਗਾ?
ਕਿਹੜੇ ਡੀਲਰ ਨੇ ਲਾਇਆ, ਕਦੋਂ ਲਾਇਆ?
ਇਲੈਕਸ਼ਨ ਤੋਂ ਬਾਅਦ ਲਾਊਗਾ?
ਇਲੈਕਸ਼ਨ ਤੋਂ ਬਾਅਦ ਲੱਗਣਗੇ।
ਇਲੈਕਸ਼ਨ ਤੋਂ ਬਾਅਦ ਕਿਸੇ ਨੇ ਨਹੀਂ ਸਾਡੀ ਗੱਲ ਸੁਣੀ ਜੀ, ਇਹਨਾਂ ਨੇ ਸਾਡੀ ਕੋਈ ਵੀ ਨਹੀਂ ਸੁਣੀ।
ਸਾਡੀ ਕਿਸੇ ਨੇ ਗੱਲ ਨਹੀਂ ਸੁਣਨੀ ਹੈ।
ਸੋ ਕੋਈ ਸਾਡਾ ਮਸਲਾ, ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਸਰਕਾਰ ਤੋਂ ਕਿ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸਾਡਾ ਹੱਲ ਕਰਨ। ਜੇ ਹੱਲ ਨਹੀਂ ਕਰੂਗਾ, ਇਲੈਕਸ਼ਨ 'ਚ ਅਸੀਂ ਬਾਈਕਾਟ ਕਰਾਂਗੇ ਜੀ।
ਸਾਰਿਆਂ ਨਾਲ ਧੱਕਾ ਹੋ ਰਿਹਾ ਤੇ ਨਾਲ ਬੰਦੇ ਕਿਸੇ ਕੋਲ ਆਰਸੀ ਹੈਗੀ ਆ, ਕਿਸੇ ਕੋਲ ਨਹੀਂ। ਪਹਿਲਾਂ ਤੇ ਪਹਿਲਾਂ ਕਹਿੰਦੇ ਸੀ ਉੱਦਾਂ ਹੀ ਗੱਡੀਆਂ ਲੈ ਲਓ, ਆਰਸੀਆਂ ਦਿੱਤੀਆਂ ਨਹੀਂ ਆ। ਹੁਣ ਕਹਿੰਦੇ ਆਰਸੀਆਂ ਦਾ ਪੰਗਾ, ਕਹਿੰਦੇ ਜਿੰਨਾ ਕੋਲ ਪੁਰਾਣੀਆਂ ਗੱਡੀਆਂ, ਗੱਡੀ ਐਵੇਂ ਤਾਂ ਲਿੱਤੀ ਨਹੀਂ ਜਾਂਦੀ ਹੈ ਜੀ ਕਿਸੇ ਕੋਲ।
ਇੱਥੇ ਮਸਾਂ ਪੰਦੇ 6-700 ਰੁਪਏ ਦਿਹਾੜੀ ਪੈ ਰਹੀ ਆ ਆਟੋ 'ਚ, ਤੇ ਅਗਲਾ ਆਰਸੀ ਆ ਕਿੱਥੋਂ ਬਣਾਊਗਾ? ਨਹੀਂ ਆਰਸੀ ਤੇ ਪੈਸੇ ਵੀ ਬਹੁਤ ਲੈ ਰਹੇ ਜੀ।
ਦੇਖੋ, ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ, ਜਿਨ੍ਹਾਂ ਨੇ ਲੁਧਿਆਣੇ ਸ਼ਹਿਰ ਦੇ ਵਿੱਚ ਏਜੰਸੀ ਖੋਲ੍ਹੀਆਂ ਈ ਰਿਕਸ਼ਾ ਦੀਆਂ, ਉਹਨਾਂ ਨੂੰ ਵੀ ਇੱਕ ਹਦਾਇਤਾਂ ਜਾਂ ਦੇ ਦੇਣੀ ਚਾਹੀਦੀਆਂ ਕਿ ਤੁਸੀਂ ਜਿਹੜੀ ਆਰਸੀ ਆ ਸਾਡੇ ਥਰੂ ਜਾਂ ਸਰਕਾਰ ਦੇ ਥਰੂ ਬਣੇ। ਜਿਹੜੇ ਉਹ ਵੇਚੀ ਆ ਰਹੇ ਨੇ, ਜਿਹੜਾ ਈ ਰਿਕਸ਼ਾ ਵਾ 1,30,000 40,000 ਦਾ ਇਹਨਾਂ ਨੂੰ।
ਆਰਟੀਓ ਸਾਹਿਬ ਨੂੰ ਸਾਡੀ ਬੇਨਤੀ ਹੈ, ਉਹ ਆਰਟੀਓ ਸਾਹਿਬ ਸਾਡੇ ਕੋਲ ਆਣ, ਇੱਥੇ ਬਣਾਉਣ ਤੇ ਅਸੀਂ ਇਲਾਕੇ ਵੰਡ ਦੇਣ, ਹੈਬੋਵਾਲ ਦੇ ਹੈਬੋਵਾਲ 'ਚ ਬਹਿ ਜਾਣ, ਉਧਰ ਦੇ ਉਧਰ ਬਹਿ ਜਾਣ। ਸਾਡੀ ਆਹ ਮੰਗ ਹੈ ਜੀ, ਕਿਉਂਕਿ ਜਿਹੜਾ ਅਸੀਂ ਲਾਇਸੈਂਸ ਬਣਾਉਣ ਜਾਂਦੇ ਆ, 5000 ਰੁਪਈਆ ਲੈਂਦੇ ਲਾਇਸੈਂਸ ਬਣਵਾਉਣ ਦਾ, ਤੇ ਸਰਕਾਰੀ ਰੇਟ ਜੋ ਬਣਦਾ 304, ਸਾਡੇ ਤੋਂ ਸਰਕਾਰ ਲਵੇ ਤੇ ਸਰਕਾਰ ਸਾਡੇ ਨੂੰ ਇਸ ਤਰ੍ਹਾਂ ਦੇਵੇ, ਨਾ ਕਿ ਸਾਨੂੰ ਕਹੇ ਤੁਸੀਂ 5000 ਮੰਗਦੇ ਜੀ ਪ੍ਰਾਈਵੇਟ ਵਾਲੇ। ਤੇ ਜੋ ਸਰਕਾਰੀ ਵਾਲੇ ਆ, ਸਰਕਾਰੀ ਵਾਲੇ ਕਹਿੰਦੇ ਜੀ ਤੁਹਾਡੇ ਆਹ ਕਾਗਜ਼ ਨਹੀਂ ਪੂਰੇ, ਉਹ ਕਾਗਜ਼ ਨਹੀਂ ਪੂਰੇ। ਹਾਂ, ਸਾਡੇ ਗੇੜੇ ਬਹੁਤ ਲਗਵਾਉਂਦੇ ਉਹ, ਇਸ ਕਰਕੇ ਸਾਨੂੰ ਕੋਈ ਉਹ ਸੁਣਵਾਈ ਨਹੀਂ ਹੁੰਦੀ। ਸਾਡੀ ਪਹਿਲੀ ਮੰਗ ਇਹ ਆ।
ਸਾਡੀ ਮੰਗਾਂ, ਸਾਡੀ ਆਰਸੀ ਦੇਖੋ, ਤੁਹਾਡੀ ਆਰਸੀ ਤੁਹਾਨੂੰ ਲੁੱਟੇ ਜਾ ਰਿਹਾ ਵਾ। ਜਿਹੜਾ 200 ਰੁਪਏ ਦਾ ਕੰਮ ਆ, ਉਹ 2000 ਚ ਹੋ ਰਿਹਾ। ਗੱਲ ਹੈ ਜਿਹੜੇ ਮੇਨ ਮੁੱਦੇ ਵਾਲੀ ਗੱਲ ਆ, ਜਿਹੜੀ ਹੁਣ ਤੁਸੀਂ ਜਿਹੜਾ ਵੀ ਨਵਾਂ ਤੁਸੀਂ ਆਟੋ ਲਓਗੇ, ਜਿਹੜਾ ਈ ਰਿਕਸ਼ਾ ਲਓਗੇ, ਉਹਨੂੰ ਕਹੋ ਭਾਜੀ ਅਸੀਂ ਤੁਹਾਡੇ ਕੋਲ 2-2 ਲੱਖ ਰੁਪਏ ਲੈ ਲੈਂਦੇ ਯਾਰ। ਦਿੱਲੀ ਤੋਂ 1,30,000 ਦਾ ਤੁਰਦਾ
ਕਰ ਲੈ।
ਠੀਕ ਹੈ।